ਦੋਸਤੋ, ਵੇਲੇ ਦੀ ਗੱਲ 'ਚ ਆਪ ਸਭ ਦਾ ਸਵਾਗਤ। ਨਰਿੰਦਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਜਦੋਂ ਕਦੇ ਵੀ ਭਾਰਤ ਦੀ ਜਮਹੂਰੀਅਤ ਦੀ ਗੱਲ ਹੁੰਦੀ ਹੈ ਤਾਂ ਉਹਦੇ ਵਿੱਚ ਗੱਲ ਕੀਤੀ ਜਾਂਦੀ ਹੈ ਕਿ ਦੇਸ਼ ਦੀ ਜਨਤਾ ਨੂੰ ਉਹੀ ਖੁਸ਼ਹਾਲ ਹੋ ਸਕਦੀ ਹੈ ਜਦੋਂ ਉਹਨੂੰ ਰੋਟੀ, ਕੱਪੜਾ, ਮਕਾਨ, ਸਿਹਤ ਸਹੂਲਤਾਂ ਅਤੇ ਸਿੱਖਿਆ ਦਾ ਪੂਰਾ ਬੰਦੋਬਸਤ ਮਿਲੇ। ਪਰ ਅਸੀਂ ਇਹਦੇ ਵਿੱਚ ਇੱਕ ਗੱਲ ਭੁੱਲ ਜਾਂਦੇ ਹਾਂ ਜਿਹੜੀ ਨਿਹਾਇਤ ਹੀ ਜ਼ਰੂਰੀ ਹੈ, ਉਹ ਹੈ ਇਨਸਾਫ। ਜੇ ਇਸ ਚੀਜ਼ਾਂ ਮਿਲਦੀਆਂ ਨੇ ਅਤੇ ਜਿਹੜੀਆਂ ਉਪਰੋਕਤ ਪੰਜ ਚੀਜ਼ਾਂ ਦੱਸੀਆਂ ਨੇ, ਜੇ ਉਹਨਾਂ 'ਚੋਂ ਇੱਕ ਆ ਇਨਸਾਫ ਹੀ ਨਹੀਂ ਮਿਲਿਆ ਤਾਂ ਬਾਕੀ ਦੀਆਂ ਸਾਰੀਆਂ ਚੀਜ਼ਾਂ ਜ਼ੀਰੋ ਹੋ ਜਾਂਦੀਆਂ। ਫਿਰ ਉਹ ਲੋਕਤੰਤਰ ਨਾਲ ਰਹਿ ਕੇ ਫਿਰ ਉਹ ਇੱਕ ਡਿਕਟੇਟਰਸ਼ਿਪ ਬਣ ਜੂਗੀ, ਜਿਹਦਾ ਕਿ ਦੁਨੀਆ ਦੇ ਵਿੱਚ ਹਰ ਬੰਦਾ, ਹਰ ਕੋਈ ਵਿਰੋਧ ਕਰਦਾ। ਪਰ ਜਦੋਂ ਅਸੀਂ ਆਪਣੇ ਦੇਸ਼ ਦੀ ਨਿਆਂ ਪ੍ਰਣਾਲੀ ਦੀ ਗੱਲ ਕਰਦੇ ਹਾਂ, ਇਹ ਬੇਸ਼ੱਕ ਥੱਲੇ ਤੋਂ ਉੱਪਰ ਤੱਕ ਕਾਫੀ ਇਹ ਸੋਚ ਸਮਝ ਕੇ ਬੜੇ ਵਿਸਥਾਰ ਨਾਲ ਇਸ ਨੂੰ ਬੜਾ ਮਜ਼ਬੂਤ ਦਿੱਤਾ, ਮਜ਼ਬੂਤੀ ਦਿੱਤੀ ਗਈ ਹੈ, ਪਰ ਕਿਤੇ ਨਾ ਕਿਤੇ ਕਈ ਥਾਂ ਅਜਿਹੀਆਂ ਵੀ ਨੇ ਜਿੱਥੇ ਜਿਹਦਾ ਕੁਛ ਲੋਕ ਜਾਂ ਸਿਸਟਮ ਇਹੋ ਜਿਹਾ ਫਾਇਦਾ ਉਠਾ ਲੈਂਦਾ ਕਿ ਇਨਸਾਫ ਦੇ ਵਿੱਚ ਦੇਰੀ ਹੋ ਜਾਂਦੀ ਆ। ਔਰ ਅਸੀਂ ਜਿਹੜਾ ਹਾਲੀਆ ਇੱਕ ਦੇਖੀਏ ਤਾਂ ਇੱਕ ਪਿੱਛੇ ਜੇ ਕਾਂਗਰਸ ਨੇ ਐਲਾਨ ਕੀਤਾ ਸੀ ਕਿ ਭਾਰਤ ਨਿਆਏ ਯਾਤਰਾ ਉਹਨਾਂ ਨੇ ਕੱਢਣੀ ਹੈ, ਪਰ ਨਾਲ ਦੀ ਨਾਲ ਬੀਜੇਪੀ ਦੇ ਅਨੁਰਾਗ ਠਾਕੁਰ ਨੇ ਇੱਕ ਉਹਦੇ 'ਤੇ ਵਿਅੰਗ ਕੀਤਾ ਹੈ ਕਿ ਨਿਆਏ ਯਾਤਰਾ ਕਿਹੜੀ ਹੋਊਗੀ ਜਦੋਂ ਉੱਨੀ ਸੌ ਚੁਰਾਸੀ ਦੇ ਸਿੱਖ ਵਿਰੋਧੀ ਦੰਗਿਆਂ ਦੇ ਜਿਹੜੇ ਪੀੜਤ ਤੇ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਹ ਇੱਕ ਇਹਨੂੰ ਸਿਆਸੀ ਤੌਰ 'ਤੇ ਬਿਆਨ ਕਿਹਾ ਜਾ ਸਕਦਾ, ਪਰ ਇੱਕ ਸਾਡੇ ਸਿਸਟਮ 'ਤੇ ਇੱਕ ਵੱਡਾ ਸਾਰਾ ਵਿਅੰਗ ਹੈ, ਇੱਕ ਉਹਦਾ ਇੱਕ ਮਜ਼ਾਕ ਹੈ ਕਿ ਉੱਨੀ ਸੌ ਚੁਰਾਸੀ ਦੇ ਜਿਹੜੇ ਪੀੜਤ ਆ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਹ ਇੱਕ ਸਾਡੇ ਨਿਆਂ ਪ੍ਰਣਾਲੀ 'ਤੇ ਵੀ ਇੱਕ ਇੱਕ ਉਹ ਇੱਕ ਪ੍ਰਸ਼ਨ ਚਿੰਨ੍ਹ ਲਾਉਂਦਾ ਕਿ ਇੰਨੀ ਦੇਰ ਹੋ ਗਈ ਅਤੇ ਉਹ ਇਨਸਾਫ ਲਈ ਭਟਕ ਰਹੇ ਨੇ, ਅਤੇ ਕਈ ਵੀ ਕਾਰਨ ਹੋ ਸਕਦੇ ਨੇ। ਪਰ ਜਿਹੜੀ ਸੁਪਰੀਮ ਕੋਰਟ ਦੀ ਤਾਜ਼ਾ ਰਿਪੋਰਟ ਹੈ, ਉਹਦੇ 'ਚ ਇੱਕ ਬੜੇ ਸੁਪਰੀਮ ਕੋਰਟ ਨੇ ਖੁਦ ਇਹਦੇ ਇੱਕ ਕਾਫੀ ਖੁਲਾਸੇ ਕੀਤੇ ਨੇ ਕਿ ਦੇਸ਼ ਦੇ ਵਿੱਚ ਇਸ ਵੇਲੇ ਵੱਖ-ਵੱਖ ਅਦਾਲਤਾਂ ਦੇ ਵਿੱਚ ਪੰਜ ਕਰੋੜ ਤੋਂ ਵੱਧ ਕੇਸ ਲਟਕੇ ਪਏ ਹੈ, ਉਹਨਾਂ ਜਾਂ ਕਿਸੇ ਸੁਣਵਾਈ ਹੋ ਰਹੀ ਹੈ, ਪੰਜ ਕਰੋੜ ਕੇਸ ਚੱਲ ਰਹੇ ਨੇ। ਅਤੇ ਇਹਨਾਂ ਦੀ ਜਿਹੜੀ ਸੁਣਵਾਈ ਕਰਨ ਲਈ ਬੜੀ ਹੈਰਾਨੀ ਦੀ ਗੱਲ ਹੈ, ਇਹਦੀ ਸੁਣਵਾਈ ਕਰਨ ਲਈ ਸਿਰਫ ਇੱਕੀ ਹਜ਼ਾਰ ਤੋਂ ਵੀ ਘੱਟ ਜੱਜ ਨੇ। ਦੇਖੋ, ਪੰਜ ਕਰੋੜ ਕੇਸ ਅਤੇ ਇੱਕੀ ਹਜ਼ਾਰ ਤੋਂ ਘੱਟ ਜੱਜ, ਬੜੀ ਇਹ ਹੈਰਾਨੀ ਦੀ ਗੱਲ ਹੈ। ਅਤੇ ਹੇਠਲੀਆਂ ਅਦਾਲਤਾਂ ਜੇ ਅਸੀਂ ਦੇਖੀਏ ਤਾਂ ਚਾਰ ਪੁਆਇੰਟ ਚਾਰ ਕਰੋੜ ਚਾਲੀ ਲੱਖ ਦੇ ਕਰੀਬ ਕੇਸ ਪਏ ਨੇ, ਹਾਈ ਕੋਰਟਾਂ 'ਚ ਬਾਹਠ ਲੱਖ ਦੇ ਕਰੀਬ ਕੇਸ ਪਏ ਨੇ ਅਤੇ ਸੁਪਰੀਮ ਕੋਰਟ 'ਚ ਅੱਸੀ ਹਜ਼ਾਰ ਦੇ ਕਰੀਬ ਕੇਸ ਜਿਹੜੇ ਪੈਂਡਿੰਗ ਪਏ ਨੇ। ਇੱਕ ਬੜੀ ਹੈਰਾਨੀ ਦੀ ਗੱਲ ਹੈ। ਜੇ ਅਸੀਂ ਉਹਦੇ ਇੱਕ ਜੱਜਾਂ 'ਤੇ ਅਸੀਂ ਉਹ ਕਰੀਏ, ਰੇਸ਼ੋ ਕੱਢੀਏ ਤਾਂ ਦਸ ਲੱਖ ਦੀ ਪਿੱਛੇ ਚੌਦਾਂ ਪੁਆਇੰਟ ਦੋ ਜੱਜ ਨੇ, ਅਤੇ ਜੇ ਅਸੀਂ ਇਹਨੂੰ ਦਸ ਲੱਖ ਪੰਜਾਹ ਜੱਜ ਲਿਆਉਣੇ ਪੈਣ ਸਾਨੂੰ ਇਸ ਦੇ ਮਾਮਲੇ ਦੇ ਵਿੱਚ, ਤਾਂ ਤੁਸੀਂ ਦੇਖੋ ਸਾਨੂੰ ਸੱਤਰ ਹਜ਼ਾਰ ਦੇ ਕਰੀਬ ਜੱਜਾਂ ਦੀ ਭਰਤੀ ਕਰਨੀ ਪਊਗੀ। ਇਹ ਹੁਣ ਜਿਹੜਾ ਸਾਡਾ ਸਰਕਾਰ ਨੇ ਅਤੇ ਨਿਆਂ ਪ੍ਰਣਾਲੀ ਨੇ ਇਹਦਾ ਆਪਣਾ ਫਰਜ਼ ਨਿਭਾਉਣਾ ਚਾਹੀਦਾ ਕਿ ਉਹ ਇਸ ਜਿਹੜੇ ਖੱਪੇ ਨੂੰ ਪੂਰਾ ਕਰੇ। ਅਸੀਂ ਪਿੱਛੇ ਦੇਖਦੇ ਹਾਂ ਕਿ ਅਦਾਲਤ ਦੇ ਵਿੱਚ, ਸੁਪਰੀਮ ਕੋਰਟ ਤੇ ਸਰਕਾਰ ਦੇ ਵਿੱਚ ਖਿੱਚੋਤਾਣ ਹੁੰਦੀ ਵੀ ਜੱਜਾਂ ਦੀ ਨਿਯੁਕਤੀ ਦੇ ਮਾਮਲੇ ਦੇ ਵਿੱਚ। ਇਹ ਮਸਲੇ ਨੂੰ ਆਪਸ ਹੀ ਜਿਹੜਾ ਜਿਹਨੂੰ ਕਹਿ ਸਕਦੇ ਹਾਂ ਛੇਤੀ ਨਿਬੇੜਨਾ ਚਾਹੀਦਾ ਤਾਂ ਕਿ ਲੋਕਾਂ ਨੂੰ ਵੱਧ ਤੋਂ ਛੇਤੀ ਤੋਂ ਛੇਤੀ ਨਿਆਂ ਵੱਲ ਉਹ ਉਹਨਾਂ ਨੂੰ ਮਿਲੇ। ਪਰ ਇਹ ਇੱਕ ਇਕੱਲੀ ਇਹੀ ਨਹੀਂ ਹੈਗੀ ਜੱਜਾਂ ਦੀ ਜਾਂ ਉਹਦੇ ਮਾਮਲੇ 'ਚ, ਇੱਕ ਜਿਹੜੀ ਸਾਡੀ ਨਿਆਂ 'ਚ ਦੇਰੀ ਦਾ ਜਿਹੜਾ ਸਭ ਤੋਂ ਇੱਕ ਹੋਰ ਵੱਡਾ ਕਾਰਨ ਆ, ਉਹ ਉਹ ਥੱਲੇ ਤੋਂ ਸ਼ੁਰੂ ਹੁੰਦਾ ਜਦ ਤੱਕ ਜਦ ਤੱਕ ਪਹੁੰਚਦਾ ਹੋਏਗਾ। ਤਫਤੀਸ਼ ਦਾ ਜਿਹੜਾ ਸਾਡਾ ਪੁਰਾਣਾ ਢੰਗ ਹੈ, ਉਹਦੇ ਪੁਲਿਸ ਜਾਂਚ ਕਰਦੀ, ਉਹ ਪੁਰਾਣਾ ਢੰਗ ਹੈ ਅਤੇ ਉਹ ਵੀ ਇੱਕ ਇੱਕ ਵੱਡਾ ਕਾਰਨ ਹੈ ਇਹਦੇ ਲਈ। ਅਤੇ ਇੱਕ ਜਿਹੜੀ ਤਫਤੀਸ਼ ਹੈ, ਜਿਹਨੂੰ ਜਾਂਚ ਕਹਿ ਸਕਦੇ ਹਾਂ, ਬੜੀ ਗੁੰਝਲਦਾਰ ਅਤੇ ਇੱਕ ਸਪਸ਼ਟ ਹੈ। ਗੁੰਝਲਦਾਰ ਇਸ 'ਤੇ ਇਹਨੂੰ ਕਿਵੇਂ ਕਰਨਾ ਹੈ, ਕਿੱਥੋਂ ਸ਼ੁਰੂ ਕਰਨਾ ਹੈ ਅਤੇ ਸਪਸ਼ਟ ਹੈ ਵੀ ਕਿ ਕਿੱਥੇ ਤੱਕ ਇਹਨੂੰ ਕਿਹੋ ਜਿਹੀ ਕਰਨੀ ਹੈ। ਇਹ ਇੱਕ ਵੱਡਾ ਇੱਕ ਗੁੰਝ ਸਿਸਟਮ ਹੈ ਜਿਹਦੇ ਵਿੱਚ ਕਾਫੀ ਦੇਰੀ ਹੋਣ ਨਾਲ ਸਾਡੇ ਵੱਡੀ ਗਿਣਤੀ 'ਚ ਜਿਹੜੇ ਲੋਕ ਨੇ ਇਹ ਉਹ ਜੇਲ੍ਹਾਂ 'ਚ ਰਹਿੰਦੇ, ਜਿਹਨੂੰ ਅੰਡਰ ਟਰਾਇਲ ਕਹਿ ਦਿੰਦੇ ਆ, ਅਤੇ ਉਹ ਇਨਸਾਫ ਦੀ ਉਡੀਕ 'ਚ ਕਈ ਤਾਂ ਮਾਰੇ ਜਾਂਦੇ ਨੇ, ਕਈ ਬੜੇ ਉਮਰ ਦੇ ਵੱਡੀ ਉਮਰ ਹੋ ਕੇ ਬੱਚੇ ਛੋਟੀ ਉਮਰ 'ਚ ਗਿਆ, ਵੱਡੀ 'ਚ ਨਿਕਲਦਾ। ਅਤੇ ਇਹ ਜਿਹੜਾ ਸਿਸਟਮ ਹੈ, ਇਹ ਜਿਹੜੀ ਤਫਤੀਸ਼ ਹੈ, ਇਹਦਾ ਸਿਸਟਮ ਜਿਹੜਾ ਮਜ਼ਬੂਤ ਚੁਸਤ ਹੋਣਾ ਚਾਹੀਦਾ, ਜਿਹਦੇ ਨਾਲ ਤਫਤੀਸ਼ ਦੇ ਵਿੱਚ ਦੇਰੀ ਨਾ ਲੱਗੇ ਅਤੇ ਇਨਸਾਫ ਲੈਣ 'ਚ ਲੋਕਾਂ ਨੂੰ ਦਰ ਦਰ ਭਟਕਣਾ ਨਾ ਪਵੇ, ਲੰਬਾ ਹੋ ਜੇ। ਕਿਉਂਕਿ ਜਦੋਂ ਤੱਕ ਤਫਤੀਸ਼ ਲੰਬੀ ਹੁੰਦੀ ਹੈ ਇਹਦੇ ਨਾਲ ਉਦੋਂ ਤੱਕ ਗਵਾਹ ਵੀ ਮੁੱਕਰ ਜਾਂਦੇ ਨੇ, ਜੱਜਾਂ ਦੀਆਂ ਬਦਲੀਆਂ ਹੋ ਜਾਂਦੀਆਂ ਨੇ ਅਤੇ ਬੰਦਾ ਇਨਸਾਫ ਦੀ ਉਡੀਕ 'ਚ ਹੀ ਰਹਿ ਜਾਂਦਾ। ਸੋ ਇਸ ਕਰਕੇ ਜਿਹੜਾ ਇਸ ਮਾਮਲੇ ਦੇ ਵਿੱਚ ਇੱਥੇ ਵੀ ਇੱਕ ਧਿਆਨ ਦੇਣ ਦੀ ਲੋੜ ਹੈ। ਜਿਹੜਾ ਹਾਲੀਆ ਸਾਡੀ ਜਿਹੜੀ ਸਰਕਾਰ ਨੇ ਤਿੰਨ ਕਾਨੂੰਨ ਬਦਲੇ ਲਿਆਂਦੇ ਨੇ, ਉਹ ਲਾਗੂ ਹੋਏ ਨੇ, ਉਹ ਉਹਨਾਂ ਤੋਂ ਬੜੀ ਆਸ ਕੀਤੀ ਜਾ ਰਹੀ ਹੈ। ਉਹ ਕਹਿ ਕੇ ਲਿਆਂਦੇ ਗਏ ਨੇ ਕਿ ਇਹਦੇ 'ਚ ਇਨਸਾਫ ਛੇਤੀ ਮਿਲੂਗਾ, ਜਾਂਚ ਤੇਜ਼ੀ ਨਾਲ ਹੋਊਗੀ। ਇੱਕ ਅੱਛਾ ਕਦਮ ਹੈ, ਪਰ ਇਹਦੇ 'ਚ ਕਿੰਨਾ ਕੁ ਜ਼ਮੀਨੀ ਪੱਧਰ 'ਤੇ ਕਿੰਨਾ ਕੁ ਇਹ ਸਫਲ ਹੁੰਦਾ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਸਾਡੇ ਨਾਲ ਇੱਕ ਹੋਰ ਵੀ ਇਹਦੇ 'ਚ ਇੱਕ ਵਕੀਲਾਂ ਦੀ ਵੀ ਇੱਕ ਅਹਿਮ ਭੂਮਿਕਾ ਇਨਸਾਫ ਦੇ ਮਾਮਲੇ। ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਹੈ ਡੀ ਵਾਈ ਚੰਦਰਚੂੜ, ਉਹਨਾਂ ਨੇ ਕਿਹਾ ਸੀ ਕਿ ਸੁਪਰੀਮ ਕੋਰਟ ਦੇ ਵਿੱਚ ਪਿਛਲੇ ਦੋ ਮਹੀਨਿਆਂ ਦੇ ਵਿੱਚ ਤਕਰੀਬਨ ਛੱਤੀ ਹਜ਼ਾਰ ਤੋਂ ਵੱਧ ਜਿਹੜੇ ਮਾਮ ਮਾਮਲੇ ਸੀ, ਸੋਰੀ ਤਿੰਨ ਹਜ਼ਾਰ ਛੇ ਛੇ ਸੌ ਅਠਾਸੀ ਦੇ ਕਰੀਬ ਜਿਹੜੇ ਮਾਮਲੇ ਸੀਗੇ, ਉਹਨਾਂ ਨੂੰ ਉਹਨਾਂ ਨੇ ਕਿਹਾ ਵੀ ਵਕੀਲਾਂ ਨੇ ਵੀ ਇਹਨੂੰ ਅੱਗੇ ਪਾ ਦਿਓ ਤਰੀਕਾਂ 'ਤੇ ਤਰੀਕਾਂ। ਜੱਜ ਸੁਪਰੀਮ ਚੀਫ ਜਸਟਿਸ ਨੇ ਕਿਹਾ ਕਿ ਇੱਦਾਂ ਦਾ ਜਿਹੜਾ ਰੁਝਾਨ ਹੈ ਵਕੀਲਾਂ ਦਾ, ਇਹਨੂੰ ਠੱਲ੍ਹ ਪਾਉਣੀ ਚਾਹੀਦੀ ਹੈ, ਕੇਸ ਛੇਤੀ ਤੋਂ ਛੇਤੀ ਨਿਬੇੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਤਾਂ ਕਿ ਅਗਲੇ ਜਿਹੜੇ ਪਿੱਛੇ ਪੈਂਡਿੰਗ ਪਏ ਆ ਉਹਨਾਂ ਨੂੰ ਵੀ ਉਹਨਾਂ ਦਾ ਨੰਬਰ ਲੱਗੇ। ਸੋ ਇਹਦੇ ਕਈ ਮਾ ਜਿਵੇਂ ਗੱਲ ਕੀਤੀ ਹੈ ਕਿ ਇਹਦੇ ਜਿਹੜੇ ਨਵੇਂ ਕਾਨੂੰਨ ਆਏ ਹੈ, ਹੁਣ ਉਹ ਇਸ ਸਾਰੀ ਜਾਂਚ ਪ੍ਰਕਿਰਿਆ, ਨਿਆਂ ਪ੍ਰਣਾਲੀ ਨੂੰ ਕਿੱਦਾਂ ਅੱਗੇ ਲੈ ਕੇ ਜਾਣਗੇ, ਕਿੱਦਾਂ ਉਹਨੂੰ ਸੁਖਾਲਾ ਕਰਨਗੇ ਅਤੇ ਲੋਕਾਂ ਨੂੰ ਛੇਤੀ ਨਿਆਂ ਮਿਲੇਗਾ, ਇਹ ਇੱਕ ਆਉਣ ਵਾਲਾ ਸਮੇਂ ਦੱਸੇਗਾ, ਜਿਵੇਂ ਆਪਾਂ ਗੱਲਾਂ ਪਹਿਲਾਂ ਕਿਹਾ। ਦੂਜਾ, ਇਹਦੇ ਸਾਰੇ ਮਾਮਲੇ ਦੇ ਵਿੱਚ ਨੀਅਤ ਅਤੇ ਨੀਤੀ ਬਹੁਤ ਅਹਿਮ ਰੋਲ ਅਦਾ ਕਰੇਗੀ, ਤਾਂ ਜਿਸ ਨਾਲ ਇਹ ਜਮਹੂਰੀ ਢਾਂਚਾ ਮਜ਼ਬੂਤ ਹੋ ਸਕੇ ਅਤੇ ਲੋਕਾਂ ਦਾ ਸਾਡੀ ਨਿਆਂ ਪ੍ਰਣਾਲੀ 'ਚ ਵਿਸ਼ਵਾਸ ਹੋਰ ਪੱਕਾ ਹੋ ਸਕੇ। ਅੱਜ ਲਈ ਇੰਨਾ, ਬਹੁਤ ਬਹੁਤ ਧੰਨਵਾਦ।